ਨਹੀਂ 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 ਸਰ, ਪਹਿਲੀ ਵਾਰੀ ਵੀ ਜਦੋਂ ਉਹਨਾਂ ਜਿਹੜੇ ਬੰਦੇ ਨੇ ਉਹਨਾਂ ਦੀ ਜ਼ਿੰਮੇਵਾਰੀ ਲਈ ਸੀ, ਜਦੋਂ ਮੈਂ ਐਸ ਐਸ ਪੀ ਸਾਹਿਬ ਦੇ ਪੇਸ਼ ਹੋਇਆ, ਮੈਂ ਉਹ ਬੰਦੇ ਦੇ ਹਿਸਾਬ ਨਾਲ ਹੀ ਚੱਲਿਆ ਜਿੱਥੇ ਉਹਨੇ ਕਿਹਾ ਮੈਂ ਉਹਨੂੰ ਡਾਕੂਮੈਂਟ ਦੇ ਦਿੱਤੇ, ਪਰ ਮੈਂ ਉਹਨੂੰ ਇੰਨੀ ਜ- ਗੱਲ ਜ਼ਰੂਰ ਕਹਿੰਦਾ ਸੀ, ਮੈਂ ਕਿਹਾ ਇਹ ਮੇਰਾ ਵਿਜ਼ਟਰ ਵੀਜ਼ਾ ਲਾ ਰਹੇ ਨੇ, ਮੇਰਾ ਨਹੀਂ ਲੱਗਣਾ।
ਹਾਂ। ਹੂੰ। ਹੂੰ।
ਪਰ ਇਹ ਇਹਨਾਂ ਨੇ ਮੇਰੀ ਇੱਕ ਨਹੀਂ ਸੁਣੀ, ਜਿਹਨੇ ਜ਼ਿੰਮੇਵਾਰੀ ਲਈ ਉਹ ਕਰੇ ਜੀ ਮੈਂ ਜ਼ਿੰਮੇਵਾਰੀ ਲਈ ਆ, ਤੂੰ ਮੇਰੇ ਹਿਸਾਬ ਨਾਲ ਚੱਲ।
ਹੂੰ।
ਜਦੋਂ ਇਹਨਾਂ ਨੇ ਸੈਕਿੰਡ ਟਾਈਮ ਵੀ ਲਾਈ ਜੀ, ਉਹ ਬਾਹਰ ਲਾਈ ਇਹਨਾਂ ਨੇ, ਮੇਰੇ ਕੋਲ ਤਾਂ ਇਹਦਾ ਕੋਈ ਡਾਕੂਮੈਂਟ ਨਹੀਂ ਆਇਆ ਜੀ।
ਹੂੰ।
ਮੇਰੇ ਕੋਲ ਤਾਂ ਜੋ ਇਹਨਾਂ ਨੇ ਅਠਾਰਾਂ 'ਚ ਮੇਰੀ ਫਾਈਲ ਲਾਈ ਸੀ ਟੂਰਿਸਟ ਵੀਜ਼ੇ ਦੀ, ਉਹਦੇ ਵਿੱਚ ਵੀ ਮੈਨੂੰ ਤਾਂ ਪਤਾ ਲੱਗੇ ਜਿਹੜਾ ਇਹਨੇ ਵਰਕ ਪਰਮਿਟ ਲਿਆ ਸੀ ਉਹ ਵੀ ਸਿੰਗਲ ਦਾ ਲਿਆ ਵਾ, ਉਹਦੇ ਵਿੱਚ ਮੈਰਿਡ ਮੇਰਾ ਨਾਂ ਹੀ ਨਹੀਂ ਆ ਰਿਹਾ ਕਿਤੇ।
ਹੂੰ। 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 ਅੱਛਾ, ਤੇ ਮਤਲਬ ਜਿਹੜੇ ਉਹ ਇਲਜ਼ਾਮ ਲਗਾ ਰਹੇ ਨੇ ਉਹ ਝੂਠੇ ਲਗਾ ਰਹੇ ਨੇ?
ਹਾਂਜੀ।
ਉਹ ਕਹਿੰਦੇ ਨੇ ਕਿ ਤੁਸੀਂ ਕੈਨੇਡਾ 'ਚ ਕੋਈ ਫੋਟੋਆਂ ਵਾਇਰਲ ਕੀਤੀਆਂ ਉਹਨਾਂ ਦੀਆਂ।
ਨਾ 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 ਸਰ, ਮੈਂ ਕੋਈ ਨਹੀਂ ਫੋਟੋ ਵਾਇਰਲ ਕਰੀ।
ਹਾਂ।
ਮੈਂ ਤਾਂ ਇਹਨਾਂ ਦੇ ਚਾਰ ਸਾਲ, ਇਹਨਾਂ ਦੇ ਪੰਜ ਸਾਲ, ਜਦੋਂ ਮਾਤਾ ਵੀ ਗਈ ਹੈ ਨਾ, ਮੈਂ ਤਾਂ ਉਸ ਤੋਂ ਬਾਅਦ ਐਸ ਐਸ ਪੀ ਸਾਹਿਬ ਦੇ ਪੇਸ਼ ਹੋਇਆ।
ਹੂੰ।
ਪਹਿਲਾਂ ਤਾਂ ਮੈਂ ਇਹਨਾਂ ਦੀਆਂ ਮਿੰਨਤਾਂ ਹੀ ਬਹੁਤ ਕਰੀਆਂ, ਕਿਉਂ ਮੈਨੂੰ ਐਂ ਸੀਗਾ ਵੀ ਚਲੋ ਕੁੜੀ ਗਰੀਬ ਆ, ਚਲੋ ਮਾਂ ਬੈਠੀ ਆ ਉਰੇ, ਵੀ ਆਪਾਂ ਮਾਂ ਤੇ ਭਾਈ ਬੈਠਾ ਬਈ ਆਪਾਂ ਕੋਈ ਨਹੀਂ ਬੈਠੇ ਨੇ, ਇਹਨਾਂ ਨਾਲ ਗੱਲਾਂ ਕਰਾਂਗੇ ਵੀ ਇਹ ਆਪਣਾ ਹੱਲ ਕਰਨਗੇ।
ਅੱਛਾ। ਹੂੰ। ਹੂੰ। ਹੂੰ।
ਜਦੋਂ ਉਹ ਵੀ ਚਲੇ ਗਏ ਜੀ ਬਾਹਰ, ਉਹ ਉਹ ਵੀ ਮੇਰੇ ਤੋਂ ਹੀ ਪੈਸੇ ਸ਼ੋਅ ਕਰਵਾ ਕੇ ਚਲੇ ਗਏ, ਫਾਈਲ ਖਰਚਾ ਵੀ ਮੈਂ ਲਾਤਾ।
ਹਾਂ। ਅੱਛਾ।
ਹਜੇ ਤਾਂ ਮੈਨੂੰ ਕਹਿੰਦੇ ਸੀ ਟਿਕਟਾਂ ਵੀ ਲੈ ਕੇ ਦੇ ਸਾਨੂੰ।
ਹੂੰ।
ਮੈਂ ਮੇਰੀ ਮਦਰ ਕਹਿੰਦੀ ਵੀ ਇਹ ਆਪਾਂ ਟਿਕਟਾਂ ਢਾਈ ਲੱਖ ਰੁਪਏ ਉਹਨਾਂ ਨੂੰ ਕਿੱਥੋਂ ਦੇ ਦਈਏ ਹੁਣ, ਜਦ ਤੂੰ ਤਾਂ ਆਪ ਚਾਰ ਸਾਲਾਂ ਦਾ ਉਰੇ ਬੈਠਾ, ਜੇ ਤੂੰ ਬਾਹਰ ਗਿਆ ਹੁੰਦਾ ਫਿਰ ਚਾਹੇ ਭਾਈ ਸਾਰਾ ਕੁਛ ਕਰ ਦਿੰਦਾ।
ਹੂੰ। ਹੂੰ। ਹੂੰ।
ਠੀਕ ਆ, ਫਿਰ ਅਸੀਂ ਟਿਕਟਾਂ ਨੂੰ ਤਾਂ ਮਨਾ ਕਰਤਾ ਸੀਗਾ ਜੀ ਉਹਨਾਂ ਨੂੰ।
ਅੱਛਾ, ਤੇ ਜਿਹੜੇ ਤੁਸੀਂ ਪੈਸੇ ਸ਼ੋਅ ਕੀਤੇ ਸੀਗੇ ਉਹਨਾਂ ਦੇ ਮਦਰ ਤੇ ਭਰਾ ਨੂੰ ਬਾਅਦ 'ਚ, ਉਹ ਤੁਹਾਨੂੰ ਵਾਪਸ ਮਿਲੇ ਕਿ ਉਹ ਵੀ ਨਹੀਂ ਮਿਲੇ?
ਨਹੀਂ ਨਹੀਂ, ਉਹ ਵੀ ਨਹੀਂ ਮਿਲੇ ਸਰ, ਉਹ ਵੀ ਨਹੀਂ ਮਿਲੇ।
ਅੱਛਾ। ਹੂੰ।
ਆਪਾਂ ਉਸ ਲਈ ਇਹਨਾਂ ਨੇ ਮੈਨੂੰ ਚੈੱਕ ਦਿੱਤਾ ਸੀ, ਚੈੱਕ ਤਾਂ ਮੈਂ ਆਪਦੀ ਇੱਕ ਮਦਰ ਸਮਝ ਕੇ ਮੈਂ ਉਹਨਾਂ ਨੂੰ ਕਹੀ ਗਿਆ ਜੀ, ਉਹ ਕਹਿੰਦੀ ਚੱਲ ਤੁਸੀਂ ਮੇਰਾ ਚੈੱਕ ਲੈ ਲਓ ਵੀ ਮੈਨੂੰ ਪੈਸੇ ਦਾ ਅਰੇਂਜਮੈਂਟ ਕਰ ਦਿਓ, ਮੈਂ ਉਹਦਾ ਕਰਤਾ।
ਹਾਂ। ਹਾਂ। ਹੂੰ। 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 ਹੁਣ ਮੰਗ ਕੀ ਕਰਦੇ ਹੋ? ਲੜਕੀ ਅ, ਜ਼ਮਾਨਤ ਤੇ ਬਾਹਰ ਆ ਗਈ ਹੈ, ਹੁਣ ਕਿਸ ਤਰ੍ਹਾਂ ਅੱਗੇ ਪੈਰਵਾਈ ਕਰੋਗੇ ਤੁਸੀਂ?
ਨਹੀਂ, ਪੈਰਵਾਈ ਕਰਾਂਗੇ ਸਰ, ਕੋਰਟ 'ਚ ਕਰਾਂਗੇ ਪੈਰਵਾਈ, ਜੋ ਆਪਾਂ ਨੂੰ ਇਨਸਾਫ ਕੋਰਟ ਦਊਗੀ ਆਪਾਂ ਲਵਾਂਗੇ।
ਹੂੰ। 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 ਠੀਕ।
ਹਾਂਜੀ।